ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹੀ ਕਹਾਣੀ ਲੈ ਕੇ ਆਏ ਹਾਂ ਜੋ ਕਿ ਸਾਨੂੰ ਸਾਡੇ ਜੀਵਨ ਦੀਆਂ ਪਰੇਸ਼ਾਨੀਆਂ ਨਾਲ ਨਜਿੱਠਣਾ ਸਿਖਾਵੇਗੀ। ਇਸ ਕਹਾਣੀ ਵਿਚਲੀਆਂ ਇਹਨਾਂ ਸਿਰਫ ਦੋ ਗੱਲਾਂ ਨੂੰ ਪੱਲੇ ਬੰਨ੍ਹ ਲਿਓ। ਸੋ ਸ਼ੁਰੂ ਕਰਦੇ ਹਾਂ। ਕਹਾਣੀ ਜਾਪਾਨ ਦੇ ਇੱਕ ਪਿੰਡ ਦੀ ਹੈ। ਜਾਪਾਨੀ ਭਾਸ਼ਾ ਵਿੱਚ ਅਸਾਹੀ ਦਾ ਅਰਥ ਹੈ ਸੂਰਜ ਦੀ ਰੌਸ਼ਨੀ ਤੇ ਹਾਰੂ ਦਾ ਅਰਥ ਹੈ ਬਸੰਤ। ਇਹ ਕਹਾਣੀ ਹੈ ਦੋ ਦੋਸਤਾਂ ਦੀ, ਅਸਾਹੀ ਤੇ ਹਾਰੂ, ਜੋ ਕਿ ਅੱਗੇ ਚੱਲ ਕੇ ਇਹ ਨਾਮ ਦੋਵੇਂ ਬੱਚਿਆਂ ਦੀ ਜ਼ਿੰਦਗੀ ਤੇ ਆਪਣੀ ਛਾਪ ਛੱਡਣ ਵਾਲੇ ਨੇ। ਬਚਪਨ ਤੋਂ ਹੀ ਦੋਵੇਂ ਬੱਚੇ ਗਹਿਰੇ ਮਿੱਤਰ ਸੀ। ਦੋਹਾਂ ਦੀ ਗੂੜ੍ਹੀ ਸਾਂਝ ਸੀ। ਉਹ ਇਕੱਠੇ ਪੜ੍ਹਦੇ, ਖੇਡਦੇ ਤੇ ਨਦੀ ਵਿੱਚ ਨਹਾਉਂਦੇ, ਸਾਰਾ ਦਿਨ ਇਕੱਠੇ ਬਿਤਾਉਂਦੇ। ਪਰ ਅਸਾਹੀ ਦੇ ਅੰਦਰ ਇੱਕ ਖਾਸ ਗੁਣ ਸੀ। ਉਹ ਜੋ ਵੀ ਕਰਦਾ ਡੂੰਘਾਈ ਨਾਲ ਕਰਦਾ। ਜੇ ਉਹ ਖੇਡਦਾ ਸੀ ਤਾਂ ਸਾਰੀ ਦੁਨੀਆ ਨੂੰ ਭੁੱਲ ਜਾਂਦਾ ਸੀ। ਜਦੋਂ ਉਹ ਕੁਝ ਪੜ੍ਹਨ ਬੈਠਦਾ ਤਾਂ ਉਸ ਨੂੰ ਕੁਝ ਖਵਾਉਣ ਦੇ ਲਈ ਖਿੱਚ ਕੇ ਉਠਾਉਣਾ ਪੈਂਦਾ। ਇੱਕ ਦਿਨ ਦੁਪਹਿਰੇ ਜਦੋਂ ਦੋਵੇਂ ਖੇਡ ਰਹੇ ਸੀ ਤਾਂ ਅਸਾਹੀ ਨੂੰ ਘਰੋਂ ਕੋਈ ਜਲਦੀ ਵਿੱਚ ਬੁਲਾਉਣ ਲਈ ਆਇਆ ਤੇ ਬਿਨਾਂ ਕੋਈ ਕਾਰਨ ਦੱਸੇ ਉਸ ਨੂੰ ਖਿੱਚ ਕੇ ਲੈ ਗਿਆ। ਇਹ ਦੋਵੇਂ ਮਿੱਤਰਾਂ ਦੀ ਆਖਰੀ ਮੁਲਾਕਾਤ ਸੀ। ਬਾਅਦ ਵਿੱਚ ਪਤਾ ਲੱਗਾ ਕਿ ਕਿਸੇ ਹਾਦਸੇ ਵਿੱਚ ਅਸਾਹੀ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਹੈ। 5 ਦਿਨਾਂ ਦੇ ਬਾਅਦ ਅਸਾਹੀ ਆਪਣੇ ਮਾਮੇ ਦੇ ਕੋਲ ਚਲਾ ਗਿਆ। ਉਸ ਨੂੰ ਆਪਣੇ ਦੋਸਤ ਨੂੰ ਆਖਰੀ ਵਾਰ ਮਿਲਣ ਦਾ ਮੌਕਾ ਨਹੀਂ ਮਿਲਿਆ। ਸੋ ਕੁਝ ਸਾਲ ਬੀਤੇ ਤੇ ਅਸਾਹੀ ਦੀ ਜ਼ਿੰਦਗੀ ਵਿੱਚ ਨਵਾਂ ਮੋੜ ਆਇਆ। ਉਸ ਦੀ ਇਕਾਗਰਤਾ ਇੱਕ ਨਵਾਂ ਰੂਪ ਲੈਣ ਲੱਗੀ। ਉਹ ਸ਼ਾਂਤ ਪਹਾੜ ਦੀ ਚੋਟੀ ਤੇ ਜਾ ਕੇ ਧਿਆਨ ਕਰਨ ਲੱਗਾ। ਸਮਾਂ ਬੀਤਿਆ, ਗਿਆਨ ਦੀ ਕਲੀ ਖਿੜ ਗਈ। ਉਸਨੇ ਧਿਆਨ ਸਿਮਰਨ ਨੂੰ ਜਾਣਿਆ। ਹਮੇਸ਼ਾ ਹਰ ਜਗ੍ਹਾ ਉਹ ਧਿਆਨ ਵਿੱਚ ਧਿਆਨ ਨੂੰ ਹੀ ਜਿਉਣ ਲੱਗਾ। ਲੋਕ ਉਸ ਨੂੰ ਧਿਆਨ ਦਾ ਮਾਸਟਰ ਜਾਣੀ ਕਿ ਜ਼ੈਨ ਮਾਸਟਰ ਕਹਿ ਕੇ ਬੁਲਾਉਣ ਲੱਗੇ। ਜਿਵੇਂ ਕਿ ਆਪਣੇ ਕਹਿ ਦਿੰਦੇ ਨੇ ਕਿ ਉਸ ਬੰਦੇ ਨੂੰ ਗਿਆਨ ਹੋ ਗਿਆ, ਉਹ ਸੰਤ ਬਣ ਗਿਆ। ਇਸੇ ਤਰ੍ਹਾਂ ਜਾਪਾਨ ਵਿੱਚ ਮਹਾਤਮਾ ਨੂੰ ਜ਼ੈਨ ਮਾਸਟਰ ਕਹਿ ਕੇ ਬੁਲਾਉਂਦੇ ਨੇ। ਇੱਕ ਦਿਨ ਹਾਰੂ ਨੇ ਸੁਣਿਆ ਕਿ ਕੁਝ ਦੂਰ ਪਹਾੜ ਤੇ ਇੱਕ ਜ਼ੈਨ ਮਾਸਟਰ ਰਹਿੰਦੇ ਨੇ। ਫਿਰ ਕਿਸੇ ਨੇ ਗੱਲਾਂ-ਗੱਲਾਂ ਵਿੱਚ ਦੱਸਿਆ ਕਿ ਉਹ ਤਾਂ ਆਪਣੇ ਪਿੰਡ ਵਿੱਚ ਖੇਡਣ ਵਾਲਾ ਅਸਾਹੀ ਹੈ, ਜੋ ਹੁਣ ਜ਼ੈਨ ਮਾਸਟਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਰੂ ਨੂੰ ਆਪਣੇ ਦੋਸਤ ਦਾ ਨਾਮ ਸੁਣ ਕੇ ਅਜੀਬ ਜਿਹੀ ਖਿੱਚ ਮਹਿਸੂਸ ਹੋਈ। ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਅਗਲੇ ਹਫ਼ਤੇ ਕੰਮ ਤੋਂ ਵਿਹਲਾ ਹੋ ਕੇ ਉਹ ਆਪਣੇ ਪਿਆਰੇ ਮਿੱਤਰ ਨੂੰ ਮਿਲਣ ਦੇ ਲਈ ਚੱਲ ਪਿਆ। ਕੁਝ ਘੰਟਿਆਂ ਦੀ ਯਾਤਰਾ ਕਰਕੇ ਉਸ ਪਹਾੜ ਤੇ ਪਹੁੰਚ ਗਿਆ। ਪਤਾ ਪੁੱਛਦਿਆਂ ਪੁੱਛਦਿਆਂ ਉਹ ਪਹਾੜ ਦੇ ਉੱਪਰ ਚੜ੍ਹਿਆ। 2 ਘੰਟੇ ਦੀ ਚੜ੍ਹਾਈ ਦੇ ਬਾਅਦ ਉਸਨੇ ਦੇਖਿਆ ਕਿ ਇੱਕ ਦੂਰ ਗੁਫਾ ਦੇ ਬਾਹਰ ਪੱਥਰ ਤੇ ਇੱਕ ਆਦਮੀ ਬੈਠਾ ਹੈ। ਹਾਰੂ ਨੇ ਥੋੜ੍ਹਾ ਨੇੜਿਓਂ ਜਾ ਕੇ ਦੇਖਿਆ ਤਾਂ ਉਸਨੇ ਆਪਣੇ ਦੋਸਤ ਨੂੰ ਪਹਿਚਾਣ ਲਿਆ, ਪਰ ਉਸਦੇ ਚਿਹਰੇ ਤੇ ਤੇਜ਼ ਤੇ ਇੱਕ ਚਮਕ ਦੇਖ ਕੇ ਉਹ ਹੈਰਾਨ ਹੋ ਗਿਆ। ਹਾਰੂ ਨੇ ਹਿਚਕਚਾਉਂਦੇ ਹੋਏ ਪੁੱਛਿਆ, ਨਮਸਕਾਰ, ਕੀ ਤੁਸੀਂ ਮੈਨੂੰ ਪਹਿਚਾਣਿਆ? ਹਾਰੂ, ਮੇਰੇ ਦੋਸਤ, ਮੈਂ ਤੈਨੂੰ ਪਹਿਚਾਣਾਂਗਾ ਕਿਉਂ ਨਹੀਂ? ਤੈਨੂੰ ਉੱਪਰ ਚੜ੍ਹਨ ਵਿੱਚ ਮੁਸ਼ਕਲ ਤਾਂ ਨਹੀਂ ਆਈ? ਹੁਣ ਤਾਂ ਤੂੰ ਕਾਫੀ ਮੋਟਾ ਹੋ ਗਿਆ ਹੈ। ਜ਼ੈਨ ਮਾਸਟਰ ਨੇ ਇਸ ਤਰ੍ਹਾਂ ਸਵਾਗਤ ਕੀਤਾ ਜਿਵੇਂ ਦੋ ਦੋਸਤ ਕੱਲ੍ਹ ਹੀ ਮਿਲੇ ਹੋਣ। ਦੋਵੇਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। ਹਾਰੂ ਨੇ ਦੇਖਿਆ ਕਿ ਅਸਾਹੀ ਦੀਆਂ ਨਜ਼ਰਾਂ ਬਿਲਕੁਲ ਸਥਿਰ ਨੇ, ਅਡੋਲ ਨੇ ਤੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਹਮੇਸ਼ਾ ਬਣੀ ਰਹਿੰਦੀ ਹੈ। ਫਿਰ ਕੁਝ ਦੇਰ ਬਾਅਦ ਹਾਰੂ ਨੇ ਪੁੱਛਿਆ, ਤੁਹਾਨੂੰ ਅਚਾਨਕ ਕੀ ਹੋਇਆ? ਤੁਸੀਂ ਇੱਥੇ ਕਿਉਂ ਆ ਗਏ? ਅਸਾਹੀ ਨੇ ਇਸ ਗੱਲ ਤੇ ਕੁਝ ਨਹੀਂ ਕਿਹਾ।
ਬਸ ਮੁਸਕਰਾ ਕੇ ਪੁੱਛਿਆ, ਅੱਛਾ ਦੋਸਤ, ਤੂੰ ਦੱਸ ਤੂੰ ਕਿਵੇਂ ਐ? ਘਰ ਵਿੱਚ ਸਭ ਠੀਕ ਹੈ? ਹਾਰੂ ਇੱਕਦਮ ਨਿਰਾਸ਼ ਹੋ ਗਿਆ। ਉਸਨੇ ਕਿਹਾ, ਦੋਸਤ, ਮੈਂ ਜਿਹੜੇ ਕੰਮ ਨੂੰ ਸ਼ੁਰੂ ਕਰਦਾ ਉਸੇ ਵਿੱਚ ਅਸਫਲਤਾ ਮਿਲਦੀ ਹੈ। ਹਮੇਸ਼ਾ ਪੈਸਿਆਂ ਤੇ ਖਾਣੇ ਦੀ ਕਮੀ ਬਣੀ ਰਹਿੰਦੀ ਹੈ। ਇਸ ਲਈ ਪਤਨੀ ਤਾਨੇ ਕੱਸਦੀ ਹੈ ਤੇ ਬੱਚੇ ਗੱਲ ਨਹੀਂ ਸੁਣਦੇ। ਅਸਾਹੀ ਨੇ ਕਿਹਾ, ਕਿਉਂ ਨਾ ਤੂੰ ਮੇਰੇ ਕੋਲ ਕੁਝ ਦਿਨ ਇੱਥੇ ਹੀ ਰੁਕ ਜਾਵੇਂ, ਮੇਰੇ ਨਾਲ ਇੱਥੇ ਹੀ ਧਿਆਨ ਸਿਮਰਨ ਕਰ, ਫਿਰ ਚਲਾ ਜਾਵੀਂ। ਹਾਰੂ ਨੇ ਸਿੱਧੇ ਮੂੰਹ ਮਨਾ ਨਹੀਂ ਕੀਤਾ, ਪਰ ਉਸਨੇ ਸੋਚਿਆ, ਮੇਰੇ ਕੋਲ ਇੰਨਾ ਵਾਧੂ ਸਮਾਂ ਤਾਂ ਨਹੀਂ ਹੈ ਕਿ ਮੈਂ ਇਸ ਸੁੰਨੇ ਪਹਾੜ ਤੇ ਬੈਠ ਸਕਾਂ। ਮੈਂ ਕੱਲ੍ਹ ਹੀ ਸਵੇਰੇ ਚਲਾ ਜਾਵਾਂਗਾ। ਪਰ ਉਸ ਰਾਤ ਹਾਰੂ ਬਹੁਤ ਗਹਿਰੀ ਨੀਂਦ ਸੁੱਤਾ। ਅਗਲੇ ਦਿਨ ਉਸ ਨੂੰ ਬਹੁਤ ਸ਼ਾਂਤੀ ਮਹਿਸੂਸ ਹੋਈ। ਉਹ ਉਦਾਂ ਹੀ ਪਹਾੜਾਂ ਵਿੱਚ ਘੁੰਮਦਾ ਰਿਹਾ ਤੇ ਜਦੋਂ ਸਮਾਂ ਮਿਲਦਾ ਤਾਂ ਅਸਾਹੀ ਨਾਲ ਬਚਪਨ ਦੀਆਂ ਯਾਦਾਂ ਤਾਜ਼ਾ ਕਰਦਾ। ਹਾਰੂ ਨੂੰ ਪਤਾ ਵੀ ਨਹੀਂ ਚੱਲਿਆ ਕਿ ਕਦੋਂ 3 ਦਿਨ ਬੀਤ ਗਏ। ਜਦੋਂ ਉਹ ਵਾਪਸ ਪਰਤਿਆ ਤਾਂ ਕਾਫੀ ਪਰੇਸ਼ਾਨੀਆਂ ਟਲ ਚੁੱਕੀਆਂ ਸੀ। ਬੜੀ ਹੈਰਾਨੀ ਦੀ ਗੱਲ ਸੀ, ਘਰ ਦਾ ਮਾਹੌਲ ਵਧੀਆ ਸੀ। ਕੁਝ ਦਿਨਾਂ ਵਿੱਚ ਆਰਥਿਕ ਹਾਲਤ ਵਿੱਚ ਵੀ ਸੁਧਾਰ ਹੋਇਆ। ਫਿਰ ਕੁਝ 10-12 ਮਹੀਨੇ ਨਿਕਲੇ। ਪਹਿਲਾਂ ਤਾਂ ਬੱਚੇ ਦੀ ਤਬੀਅਤ ਵਿਗੜੀ, ਫਿਰ ਕੰਮ ਵਿੱਚ ਨੁਕਸਾਨ ਹੋਇਆ। ਉਸ ਨੂੰ ਦੁਕਾਨ ਬੰਦ ਕਰਕੇ ਘਰ ਬੈਠਣਾ ਪਿਆ। ਉਸ ਦਾ ਮਨ ਨਹੀਂ ਲੱਗਾ ਤਾਂ ਹਾਰੂ ਫਿਰ ਆਪਣੇ ਦੋਸਤ ਦੇ ਕੋਲ ਪਹੁੰਚਿਆ। ਉਸਨੇ ਦੇਖਿਆ ਕਿ ਜ਼ੈਨ ਮਾਸਟਰ ਦੀ ਪ੍ਰਸਿੱਧੀ ਹੋਰ ਵੱਧ ਚੁੱਕੀ ਹੈ। ਲੋਕ ਦੂਰੋਂ ਦੂਰੋਂ ਜ਼ੈਨ ਮਾਸਟਰ ਦੇ ਕੋਲ ਆ ਰਹੇ ਨੇ, ਪਰ ਅਸਾਹੀ ਉਦਾਂ ਹੀ ਸ਼ਾਂਤ ਬੈਠਾ ਹੋਇਆ ਹੈ। ਅੱਖਾਂ ਉਸੇ ਤਰ੍ਹਾਂ ਸਥਿਰ ਨੇ, ਅਡੋਲ ਨੇ। ਪੁਰਾਣੇ ਦੋਸਤ ਨੂੰ ਆਉਂਦਿਆਂ ਦੇਖ ਜ਼ੈਨ ਮਾਸਟਰ ਨੇ ਪੁੱਛਿਆ, ਮਿੱਤਰ, ਹੁਣ ਸਭ ਕੁਝ ਕਿਵੇਂ ਚੱਲ ਰਿਹਾ ਹੈ? ਆਵਾਜ਼ ਵਿੱਚ ਉਹੀ ਆਪਣਾਪਨ ਤੇ ਉਹੀ ਸਹਿਜਤਾ ਸੀ। ਹਾਰੂ ਨੇ ਕਿਹਾ, ਆਪਣੀ ਆਪਣੀ ਕਿਸਮਤ ਹੈ ਦੋਸਤ, ਮੇਰੇ ਜੀਵਨ ਵਿੱਚੋਂ ਪਰੇਸ਼ਾਨੀਆਂ ਖਤਮ ਹੀ ਨਹੀਂ ਹੁੰਦੀਆਂ। ਇੱਕ ਦੇ ਬਾਅਦ ਇੱਕ ਕੁਝ ਨਾ ਕੁਝ ਹੁੰਦਾ ਹੀ ਰਹਿੰਦਾ ਹੈ। ਜ਼ੈਨ ਮਾਸਟਰ ਨੇ ਫਿਰ ਕਿਹਾ, ਇਸ ਵਾਰ ਤੂੰ 5 ਦਿਨ ਇੱਥੇ ਮੇਰੇ ਕੋਲ ਰੁਕ, ਫਿਰ ਘਰ ਚਲਾ ਜਾਵੀਂ ਤੇ ਚੰਗਾ ਲੱਗੇ ਤਾਂ ਨਾਲ ਬੈਠ ਕੇ ਧਿਆਨ ਵੀ ਕਰ ਸਕਦਾ ਹੈ। 2 ਦਿਨ ਬਾਅਦ ਹਾਰੂ ਨੇ ਅਸਾਹੀ ਨੂੰ ਕਿਹਾ, ਤੁਹਾਡੇ ਕਹਿਣ ਤੇ ਮੈਂ ਕੋਸ਼ਿਸ਼ ਕੀਤੀ ਸੀ, ਪਰ ਮੈਥੋਂ ਧਿਆਨ ਨਹੀਂ ਹੁੰਦਾ। ਮਨ ਵਿੱਚ ਵਾਰ-ਵਾਰ ਚਿੰਤਾਵਾਂ ਆਉਣ ਲੱਗਦੀਆਂ ਨੇ। ਤਾਂ ਜ਼ੈਨ ਮਾਸਟਰ ਨੇ ਕਿਹਾ, ਕੋਈ ਗੱਲ ਨਹੀਂ, ਜਿੰਨਾ ਹੋ ਸਕੇ ਓਨਾ ਕਰਿਆ ਕਰ। ਧਿਆਨ ਇੱਕ ਬੈਲੈਂਸ ਹੈ, ਤੂੰ ਜ਼ਬਰਨ ਜ਼ੋਰ ਨਹੀਂ ਲਗਾ ਸਕਦਾ, ਸਿਰਫ ਸ਼ਾਂਤ ਬੈਠ ਕੇ ਦੇਖਣਾ ਹੈ। ਪਰ ਹਾਰੂ ਧਿਆਨ ਨਹੀਂ ਕਰ ਪਾਇਆ। ਆਪਣੇ ਦੋਸਤ ਦੇ ਆਸ-ਪਾਸ ਬੈਠਾ ਰਹਿੰਦਾ, ਕਦੇ ਲੋਕਾਂ ਨਾਲ ਗੱਲਾਂ ਕਰਦਾ। ਜ਼ੈਨ ਮਾਸਟਰ ਦੇ ਕੋਲ ਕੁਝ ਕਿਤਾਬਾਂ ਵੀ ਸੀ, ਉਹ ਪੜ੍ਹਦਾ, ਉਸ ਨੂੰ ਥੋੜ੍ਹਾ ਸਕੂਨ ਮਿਲਦਾ। 2 ਦਿਨ ਦੇ ਅੰਦਰ ਉਸਨੇ ਧਿਆਨ ਦੀ ਕੋਸ਼ਿਸ਼ ਵੀ ਛੱਡ ਦਿੱਤੀ। 5 ਦਿਨਾਂ ਦੇ ਬਾਅਦ ਹਾਰੂ ਘਰ ਪਹੁੰਚਿਆ ਤਾਂ ਇਸ ਵਾਰ ਫਿਰ ਹਾਲਾਤ ਸੁਧਰ ਚੁੱਕੇ ਸੀ। ਹਾਰੂ ਨੂੰ ਕੁਝ ਕਨੈਕਸ਼ਨ ਸਮਝ ਆਇਆ। ਹੁਣ ਹਾਰੂ ਨੂੰ ਜਦੋਂ ਵੀ ਕੋਈ ਪਰੇਸ਼ਾਨੀ ਆਉਂਦੀ ਤਾਂ ਉਹ ਆਪਣੇ ਮਿੱਤਰ ਜ਼ੈਨ ਮਾਸਟਰ ਦੇ ਕੋਲ ਰਹਿਣ ਲਈ ਚਲਾ ਜਾਂਦਾ। ਇੱਕ ਵਾਰ ਹਾਰੂ ਦੁਬਾਰਾ ਆਪਣੇ ਦੋਸਤ ਨੂੰ ਮਿਲਣ ਆਇਆ। ਅਸਾਹੀ ਨੇ ਫਿਰ ਉਸੇ ਤਰ੍ਹਾਂ ਸਵਾਗਤ ਕੀਤਾ, ਪਰ ਜਦੋਂ ਉਸਨੇ ਆਪਣੀਆਂ ਪਰੇਸ਼ਾਨੀਆਂ ਦੇ ਬਾਰੇ ਦੱਸਿਆ ਤਾਂ ਅਸਾਹੀ ਨੇ ਉਸ ਦੀਆਂ ਸ਼ਿਕਾਇਤਾਂ ਤੇ ਧਿਆਨ ਨਹੀਂ ਦਿੱਤਾ। ਉਸ ਦਿਨ ਤੋਂ ਬਾਅਦ ਅਸਾਹੀ ਨੇ ਆਪਣੇ ਦੋਸਤ ਹਾਰੂ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਇੱਕ ਹਫ਼ਤਾ ਨਿਕਲ ਗਿਆ, ਪਰ ਅਸਾਹੀ ਨਾ ਉਸ ਦੇ ਵੱਲ ਦੇਖਦਾ ਤੇ ਨਾ ਹੀ ਉਸ ਨਾਲ ਗੱਲ ਕਰਦਾ। ਹਾਰੂ ਦਾ ਧੀਰਜ ਖਤਮ ਹੋ ਗਿਆ।
ਅੱਠਵੀਂ ਰਾਤ ਉਸਨੇ ਗੁੱਸੇ ਵਿੱਚ ਅਸਾਹੀ ਜਾਣੀ ਕਿ ਜ਼ੈਨ ਮਾਸਟਰ ਨੂੰ ਕਿਹਾ, ਮਿੱਤਰ, ਤੁਸੀਂ ਸਭ ਨੂੰ ਅਸ਼ੀਰਵਾਦ ਦਿੰਦੇ ਹੋ, ਸਭ ਨੂੰ ਕੁਝ ਨਾ ਕੁਝ ਸਿਖਾਉਂਦੇ ਹੋ, ਤੁਸੀਂ ਮੈਨੂੰ ਕੁਝ ਨਹੀਂ ਸਿਖਾਉਂਦੇ। ਸ਼ਾਇਦ ਮੈਂ ਹੀ ਤੁਹਾਡਾ ਸਮਾਂ ਖਰਾਬ ਕਰ ਰਿਹਾ। ਪਰ ਅਸਾਹੀ ਅਜੇ ਵੀ ਚੁੱਪ ਸੀ। ਫਿਰ ਬੋਲ-ਬੋਲ ਹਾਰੂ ਰੋਣ ਲੱਗ ਪਿਆ। ਮੇਰੇ ਤੋਂ ਕੀ ਗਲਤੀ ਹੋਈ ਹੈ ਕਿ ਤੁਸੀਂ ਮੇਰੇ ਨਾਲ ਕੋਈ ਗੱਲ ਨਹੀਂ ਕਰਦੇ? ਮੈਂ ਇੰਨੀਆਂ ਪਰੇਸ਼ਾਨੀਆਂ ਵਿੱਚ ਹਾਂ ਤੇ ਤੁਸੀਂ ਮੈਨੂੰ ਸਮਝਾ ਨਹੀਂ ਰਹੇ ਕਿ ਮੈਂ ਤੁਹਾਡਾ ਦੋਸਤ ਨਹੀਂ ਹਾਂ। ਹੁਣ ਜਦ ਤੱਕ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੋਗੇ, ਜਦ ਤੱਕ ਮੇਰੀਆਂ ਪਰੇਸ਼ਾਨੀਆਂ ਦਾ ਹੱਲ ਨਹੀਂ ਕਰੋਗੇ, ਤਦ ਤੱਕ ਮੈਂ ਇੱਥੋਂ ਹਿੱਲਾਂਗਾ ਨਹੀਂ। ਇਹ ਸੁਣ ਕੇ ਜ਼ੈਨ ਮਾਸਟਰ ਨੇ ਮੌਨ ਤੋੜਿਆ ਤੇ ਬੋਲੇ, ਹਾਰੂ, ਚੱਲ ਆਪਾਂ ਪਹਾੜ ਦੀ ਚੋਟੀ ਤੇ ਚੱਲਦੇ ਹਾਂ। ਜ਼ੈਨ ਮਾਸਟਰ ਦੇ ਸ਼ਬਦਾਂ ਵਿੱਚ ਅਜਿਹਾ ਹੁਕਮ ਸੀ ਕਿ ਹਾਰੂ ਬੱਕਰੀ ਦੇ ਬੱਚੇ ਵਾਂਗ ਅਸਾਹੀ ਦੇ ਪਿੱਛੇ-ਪਿੱਛੇ ਚੱਲ ਪਿਆ। ਉੱਪਰ ਪਹੁੰਚ ਕੇ ਜ਼ੈਨ ਮਾਸਟਰ ਨੇ ਕਿਹਾ, ਅਸਮਾਨ ਵੱਲ ਦੇਖ, ਕੀ ਦਿਖਦਾ ਹੈ? ਹਾਰੂ ਨੇ ਦੇਖਿਆ, ਅਸਮਾਨ ਬਿਲਕੁਲ ਸਾਫ਼ ਹੈ ਤੇ ਚੋਟੀ ਤੋਂ ਦੇਖਣ ਤੇ ਨੇੜੇ ਵੀ ਲੱਗ ਰਿਹਾ ਹੈ। ਅਸਾਹੀ ਨੇ ਇਸ਼ਾਰਾ ਕਰਦਿਆਂ ਕਿਹਾ, ਅਸਮਾਨ ਵਿੱਚ ਦੂਰ ਉਸ ਛੋਟੇ ਜਿਹੇ ਟਿਮਟਮਾਉਂਦੇ ਤਾਰੇ ਨੂੰ ਦੇਖ। ਅੰਤਰਿਕਸ਼ ਵਿੱਚ ਬਹੁਤ ਦੂਰ ਹੋਣ ਦੇ ਕਾਰਨ ਬਹੁਤ ਛੋਟਾ ਜਿਹਾ ਦਿਖ ਰਿਹਾ ਹੈ, ਪਰ ਇਹ ਤਾਰਾ ਸਾਡੇ ਸੂਰਜ ਤੋਂ ਵੀ 1000 ਗੁਣਾ ਵੱਡਾ ਹੈ। ਮਾਸਟਰ ਮੁਸਕਰਾਏ ਤੇ ਬੋਲੇ, ਹਾਰੂ, ਕੁਝ ਸਮਝ ਵਿੱਚ ਆਇਆ? ਪਰ ਹਾਰੂ ਨੇ ਕੋਈ ਜਵਾਬ ਨਹੀਂ ਦਿੱਤਾ। ਮਾਸਟਰ ਨੇ ਅੱਗੇ ਕਿਹਾ, ਸਾਨੂੰ ਸੂਰਜ ਬਹੁਤ ਵੱਡਾ ਲੱਗਦਾ ਹੈ, ਪਰ ਉਸ ਤਾਰੇ ਜਾਂ ਅੰਤਰਿਕਸ਼ ਦੀ ਤੁਲਨਾ ਵਿੱਚ ਇਹ ਬਹੁਤ ਛੋਟਾ ਹੈ। ਜੇਕਰ ਸੂਰਜ ਇੰਨਾ ਛੋਟਾ ਹੈ ਤਾਂ ਸੋਚੋ ਧਰਤੀ ਕਿੰਨੀ ਛੋਟੀ ਹੋਵੇਗੀ। ਹਾਰੂ ਨੇ ਕਿਹਾ, ਸੂਈ ਦੇ ਨੋਕ ਦੇ ਬਰਾਬਰ। ਅਸਾਹੀ ਨੇ ਕਿਹਾ, ਬਿਲਕੁਲ ਸਹੀ। ਹੁਣ ਧਿਆਨ ਨਾਲ ਸੋਚੋ, ਇਸ ਬ੍ਰਹਿਮੰਡ ਦੀ ਤੁਲਨਾ ਵਿੱਚ ਜਾਪਾਨ ਕਿੰਨਾ ਕੁ ਵੱਡਾ ਹੈ? ਪੂਰੇ ਬ੍ਰਹਿਮੰਡ ਦੀ ਅਸੀਮ ਸ਼ਾਂਤੀ ਦੀ ਤੁਲਨਾ ਵਿੱਚ ਤੁਸੀਂ ਤੇ ਤੁਹਾਡੀਆਂ ਸਮੱਸਿਆਵਾਂ ਕਿੰਨੀਆਂ ਕੁ ਵੱਡੀਆਂ ਨੇ? ਹਾਰੂ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਜ਼ੈਨ ਮਾਸਟਰ ਨੇ ਕਿਹਾ, ਤੁਹਾਡੀਆਂ ਸਮੱਸਿਆਵਾਂ ਇੰਨੀਆਂ ਛੋਟੀਆਂ ਨੇ ਕਿ ਤੁਹਾਡੇ ਜੀਵਨ ਵਿੱਚ ਜੋ ਵੀ ਕੁਝ ਹੋਇਆ ਤੇ ਜੋ ਵੀ ਪਰੇਸ਼ਾਨੀ ਅਜੇ ਹੋ ਰਹੀ ਹੈ, ਅਨੰਤ ਦੀ ਸੱਚਾਈ ਦੇ ਸਾਹਮਣੇ ਉਸ ਦਾ ਸਾਈਜ਼ ਇੰਨਾ ਛੋਟਾ ਹੈ ਕਿ ਤੁਸੀਂ ਉਸ ਦੇ ਅਸਤਿਤਵ ਨੂੰ ਨਕਾਰ ਸਕਦੇ ਹੋ। ਅਸਲ ਵਿੱਚ ਸਭ ਕੁਝ ਇੱਕ ਹੈ, ਕੁਝ ਵੀ ਉਸ ਅਸੀਮ ਸ਼ਾਂਤੀ ਤੋਂ ਵੱਖਰਾ ਨਹੀਂ ਹੈ। ਇਹ ਸ਼ਬਦ ਸੁਣ ਕੇ ਹਾਰੂ ਦਾ ਮਨ ਅਚਾਨਕ ਹਲਕਾ ਹੋ ਗਿਆ। ਅਚਾਨਕ ਉਸ ਨੂੰ ਬ੍ਰਹਿਮੰਡ ਦੀ ਅਨੰਤ ਸ਼ਾਂਤੀ ਮਹਿਸੂਸ ਹੋਈ। ਹਾਰੂ ਉਸ ਆਨੰਦ ਨਾਲ ਇੱਕ ਹੋ ਗਿਆ ਜਿਸ ਦੇ ਲਈ ਉਹ ਜੀਵਨ ਭਰ ਤੜਪ ਰਿਹਾ ਸੀ। ਵਰਤਮਾਨ ਦੇ ਵਿੱਚ ਆਉਂਦਿਆਂ ਹੀ ਹਾਰੂ ਦੀਆਂ ਅੱਖਾਂ ਫਿਰ ਵਹਿਣ ਲੱਗ ਪਈਆਂ। ਉਹ ਬੋਲਿਆ, ਮਾਸਟਰ, ਪਰੇਸ਼ਾਨੀਆਂ ਤੋਂ ਤੁਸੀਂ ਮੇਰਾ ਮਨ ਹਲਕਾ ਕਰ ਦਿੱਤਾ। ਜ਼ੈਨ ਮਾਸਟਰ ਨੇ ਕਿਹਾ, ਮੈਂ ਅਜਿਹਾ ਕੁਝ ਨਹੀਂ ਕੀਤਾ, ਬਲਕਿ ਤੇਰੀ ਸਮਝ ਨੇ ਕੀਤਾ ਹੈ। ਜਿਵੇਂ ਹੀ ਤੈਨੂੰ ਸਮਝ ਆਇਆ ਕਿ ਤੇਰੀਆਂ ਪਰੇਸ਼ਾਨੀਆਂ ਇਸ ਵਰਤਮਾਨ ਪਲ ਦੇ ਸਾਹਮਣੇ, ਅਨੰਤ ਬ੍ਰਹਿਮੰਡ ਦੇ ਸਾਹਮਣੇ ਕੋਈ ਮਹੱਤਵ ਨਹੀਂ ਰੱਖਦੀਆਂ, ਉਦੋਂ ਹੀ ਤੂੰ ਸ਼ਾਂਤ ਹੋ ਗਿਆ। ਇਹੀ ਤਾਂ ਵਰਤਮਾਨ ਪਲ ਹੈ, ਨਾ ਕੋਈ ਪ੍ਰਤੀਕਿਰਿਆ ਹੈ, ਨਾ ਕੋਈ ਕਮੀ ਹੈ। ਇਹੀ ਧਿਆਨ ਹੈ, ਇਹੀ ਅਨੰਤ ਦਾ ਆਨੰਦ ਹੈ, ਇਹੀ ਮੇਰਾ ਤੇ ਤੇਰਾ ਸੱਚ ਹੈ। ਹਾਰੂ ਕਾਫੀ ਦੇਰ ਤੱਕ ਸ਼ਾਂਤ ਰਿਹਾ। ਫਿਰ ਉਸਨੇ ਪੁੱਛਿਆ, ਮਾਸਟਰ, ਅਸੀਂ ਜੀਵਨ ਦੀਆਂ ਪਰੇਸ਼ਾਨੀਆਂ ਨਾਲ ਕਿਵੇਂ ਨਿਪਟੀਏ? ਅਸਾਹੀ ਨੇ ਕਿਹਾ, ਸਫਲਤਾ, ਅਸਫਲਤਾ, ਪਰੇਸ਼ਾਨੀ ਤੇ ਆਸਾਨੀ, ਇਹ ਸਭ ਖਿਆਲਾਤ ਮਾਤਰ ਨੇ।
ਤੁਸੀਂ ਜਿਹੜੇ ਖਿਆਲ ਨੂੰ ਯਕੀਨ ਨਾਲ ਫੜੋਗੇ, ਉਹੀ ਤੁਹਾਨੂੰ ਸੱਚ ਦਿਖਣ ਲੱਗੇਗਾ। ਹੁਣ ਤੂੰ ਇਹੀ ਅਨੁਭਵ ਕੀਤਾ, ਜਿਵੇਂ ਹੀ ਤੂੰ ਸਮਝਿਆ ਤੇ ਯਕੀਨ ਕੀਤਾ ਕਿ ਪਰੇਸ਼ਾਨੀਆਂ ਦਾ ਕੋਈ ਅਸਤਿਤਵ ਨਹੀਂ ਹੈ, ਸਿਰਫ ਅਨੰਤ ਬ੍ਰਹਿਮੰਡ ਹੈ, ਉਦੋਂ ਹੀ ਤੂੰ ਮੌਜੂਦਾ ਪਲ ਵਿੱਚ ਆ ਗਿਆ। ਫਿਰ ਹਾਰੂ ਨੇ ਕਿਹਾ, ਅਸਾਹੀ, ਹੁਣ ਮੈਂ ਸਮਝਿਆ ਕਿ ਤੁਸੀਂ ਕੀ ਪਾ ਲਿਆ ਹੈ, ਪਰ ਮੈਨੂੰ ਇਹ ਦੱਸੋ ਕਿ ਜਦੋਂ ਮੈਂ ਕੁਝ ਦਿਨ ਤੁਹਾਡੇ ਕੋਲ ਰਹਿੰਦਾ ਵਾਂ ਤਾਂ ਮੇਰੀਆਂ ਪਰੇਸ਼ਾਨੀਆਂ ਕਿਉਂ ਘਟ ਜਾਂਦੀਆਂ ਨੇ? ਜ਼ੈਨ ਮਾਸਟਰ ਨੇ ਕਿਹਾ, ਮਨ ਦੀ ਆਦਤ ਹੈ ਕਿ ਉਹ ਪਰੇਸ਼ਾਨੀਆਂ ਨੂੰ ਵੱਡਾ ਬਣਾ ਕੇ ਉਹਨਾਂ ਨੂੰ ਬੇਵਜ੍ਹਾ ਮਹੱਤਵ ਦਿੰਦਾ ਹੈ ਤੇ ਮੌਜੂਦਾ ਪਲ ਦੀ ਉਸ ਖੁਸ਼ੀ ਲਈ ਤਰਸਦਾ ਹੈ ਜੋ ਹਮੇਸ਼ਾ ਉਸ ਦੇ ਕੋਲ ਹੈ। ਤੂੰ ਇੱਥੇ ਸ਼ਾਂਤ ਰਹਿੰਦਾ ਸੀ ਤਾਂ ਕੁਝ ਦਿਨ ਮਨ ਦੀਆਂ ਆਦਤਾਂ ਵਿੱਚ ਸੁਧਾਰ ਹੁੰਦਾ ਸੀ। ਮਨ ਪਰੇਸ਼ਾਨੀਆਂ ਨੂੰ ਛੱਡ ਕੇ ਜੀਵਨ ਨੂੰ ਸ਼ਾਂਤੀ ਤੇ ਆਨੰਦ ਦੀਆਂ ਨਜ਼ਰਾਂ ਨਾਲ ਦੇਖਣ ਲੱਗਦਾ ਸੀ। ਜਦੋਂ ਤੂੰ ਘਰ ਜਾਂਦਾ ਸੀ ਤਾਂ ਬਦਲੇ ਹੋਏ ਨਜ਼ਰੀਏ ਦੇ ਕਾਰਨ ਤੈਨੂੰ ਸਭ ਕੁਝ ਠੀਕ ਲੱਗਦਾ ਸੀ, ਜਿਸ ਨਾਲ ਤੇਰੇ ਹਾਲਾਤ ਹੋਰ ਸੁਧਰ ਜਾਂਦੇ ਸੀ। ਪਰ ਕੁਝ ਹੀ ਦਿਨਾਂ ਵਿੱਚ ਪਰੇਸ਼ਾਨੀਆਂ ਨੂੰ ਵੱਡਾ ਬਣਾਉਣ ਦੀ ਆਦਤ ਦੇ ਕਾਰਨ ਮਨ ਤੇ ਜੀਵਨ ਦੇ ਹਾਲਾਤ ਪਹਿਲਾਂ ਵਰਗੇ ਹੋ ਜਾਂਦੇ ਸੀ। ਹੁਣ ਤੈਨੂੰ ਇਸ ਸੁੱਖ ਦੁੱਖ ਦੇ ਚੱਕਰਵਾਤ ਤੋਂ ਬਾਹਰ ਨਿਕਲਣਾ ਹੈ। ਇਸ ਲਈ ਧਿਆਨ ਤੇ ਅਭਿਆਸ ਨਾਲ ਮਨ ਨੂੰ ਤਿਆਰ ਕਰੋ। ਇੰਨੀ ਜਾਗਰੂਕਤਾ ਵਿਕਸਿਤ ਕਰੋ ਕਿ ਤੁਸੀਂ ਚੁਣ ਸਕੋ ਕਿ ਤੁਸੀਂ ਕੀ ਸੋਚਣਾ ਚਾਹੁੰਦੇ ਹੋ, ਜੀਵਨ ਨੂੰ ਸਫਲਤਾ ਜਾਂ ਅਸਫਲਤਾ ਕਿਸ ਦ੍ਰਿਸ਼ਟੀਕੋਣ ਤੋਂ ਦੇਖਣਾ ਚਾਹੁੰਦੇ ਹੋ। ਹਾਰੂ ਕਾਫੀ ਦੇਰ ਤੱਕ ਸ਼ਾਂਤ ਰਿਹਾ। ਫਿਰ ਉਸਨੇ ਪੁੱਛਿਆ, ਮਾਸਟਰ, ਆਖਰੀ ਸਵਾਲ, ਜਦੋਂ ਇਸ ਵਾਰ ਮੈਂ ਤੁਹਾਡੀ ਮਦਦ ਮੰਗੀ ਤਾਂ ਤੁਸੀਂ ਇੱਕ ਹਫ਼ਤੇ ਤੱਕ ਮੌਨ ਕਿਉਂ ਰਹੇ? ਮਾਸਟਰ ਬੋਲੇ, ਹਾਰੂ, ਮੈਂ ਤੇਰੇ ਨਾਲ ਇਸ ਲਈ ਨਹੀਂ ਬੋਲਿਆ ਕਿਉਂਕਿ ਬਿਨਾਂ ਸੰਕਲਪ ਕੀਤੇ, ਬਿਨਾਂ ਕੋਸ਼ਿਸ਼ ਕੀਤੇ ਤੁਸੀਂ ਚਮਤਕਾਰ ਦੀ ਉਮੀਦ ਨਹੀਂ ਕਰ ਸਕਦੇ। ਜ਼ੈਨ ਮਾਸਟਰ ਨੇ ਕਿਹਾ, ਜਦੋਂ ਇਨਸਾਨ ਪਰੇਸ਼ਾਨੀ ਨੂੰ ਮਿਟਾਉਣ ਦਾ ਸੰਕਲਪ ਲੈਂਦਾ ਹੈ ਤਦ ਮਾਰਗਦਰਸ਼ਨ ਤੁਰੰਤ ਪ੍ਰਗਟ ਹੁੰਦਾ ਹੈ। ਜਿਹੜੇ ਇਨਸਾਨ ਵਿੱਚ ਸੰਕਲਪ ਨਹੀਂ ਹੁੰਦਾ, ਉਹ ਆਸਾਨੀ ਨਾਲ ਉਪਲਬਧ ਗਿਆਨ ਨੂੰ ਵੀ ਗਵਾ ਦਿੰਦਾ ਹੈ। ਤੁਹਾਡੇ ਸੰਕਲਪ ਨੇ ਮੈਨੂੰ ਮਦਦ ਕਰਨ ਲਈ ਮਜਬੂਰ ਕਰ ਦਿੱਤਾ। ਇਸ ਗੱਲ ਨੂੰ ਦਿਮਾਗ ਵਿੱਚ ਉਤਾਰ ਲਵੋ। ਤੁਹਾਡੇ ਧਿਆਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਤੁਹਾਨੂੰ ਹੀ ਸਮਝਦਾਰੀ ਵਿਕਸਿਤ ਕਰਕੇ ਚੰਗੇ ਢੰਗ ਨਾਲ ਅਭਿਆਸ ਨਾਲ ਆਪਣੀ ਚੇਤਨਾ ਦਾ ਪੱਧਰ ਯਾਨੀ ਕਿ ਜਾਗਰੂਕਤਾ ਨੂੰ ਉੱਪਰ ਚੁੱਕਣਾ ਹੈ। ਜ਼ੈਨ ਮਾਸਟਰ ਨੇ ਕਿਹਾ ਕਿ ਹਮੇਸ਼ਾ ਸੁਚੇਤ ਰਹੋ ਤੇ ਆਪਣੇ ਅਨੁਭਵ ਤੋਂ ਜਾਣੋ ਕਿ ਹਰ ਸਥਿਤੀ ਵਿੱਚ ਖੁਸ਼ ਰਹਿਣਾ ਤੁਹਾਡਾ ਅਸਲ ਸੁਭਾਅ ਹੈ ਤੇ ਤੁਸੀਂ ਇਸ ਦਾ ਚੁਣਾਵ ਕਰ ਸਕਦੇ ਹੋ। ਤੁਹਾਨੂੰ ਹੀ ਹਰ ਚੀਜ਼ ਵਿੱਚ ਪਰੇਸ਼ਾਨੀ ਦੇਖਣਾ ਬੰਦ ਕਰਨਾ ਪਵੇਗਾ ਤੇ ਇਹ ਚੋਣ ਤੁਹਾਡੇ ਲਈ ਹੋਰ ਕੋਈ ਨਹੀਂ ਕਰ ਸਕਦਾ। ਸੋ ਦੋਸਤੋ, ਉਮੀਦ ਹੈ ਕਿ ਇਸ ਗਿਆਨਮਈ ਕਹਾਣੀ ਦੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੇ ਜੀਵਨ ਵਿੱਚ ਲਾਗੂ ਕਰੋਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸ਼ੁਕਰੀਆ।